Oh hey guys, welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਾਰਿਆਂ ਦਾ? ਠੀਕ ਠਾਕ ਹੋਗੇ? ਤੁਹਾਡੀ ਦਾਤ ਨਾਲ ਅਸੀਂ ਬਿਲਕੁਲ ਠੀਕ ਹੈ। ਸੋ ਗਾਇਸ, ਮੈਂ ਹੁਣ ਠੀਕ ਆ ਤੇ ਮੇਰੀ ਮੰਮੀ ਬਿਮਾਰ ਹੋ ਗਈ।
ਹਾਂ, ਤੂੰ ਆਪ ਠੀਕ ਹੋ ਗਿਆ, ਮੈਨੂੰ ਬਿਮਾਰ ਕਰਤਾ ਹੈ। ਗਾਇਜ਼, ਮੇਰਾ ਬਹੁਤ ਬੁਰਾ ਹਾਲ ਹੈ, ਮੇਰੀਆਂ ਅੱਖਾਂ ਚੜੀਆਂ ਪਈਆਂ ਆ। ਮੈਂ ਹੁਣ ਲਿਮਕਾ ਲਿਆ ਵਾ, ਵੀਹ ਰੁਪਈਆਂ ਦਾ ਇਕੱਠਾ ਹੀ ਲੈ ਲਿਆ ਮੈਂ।
ਉਹ ਤੁਹਾਡੀ
ਅਰੇ ਲਾਡੀ ਜਾਂਦਾ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੇ
ਗਾਇਸ, ਅਸੀਂ ਚੱਲੇ ਹਾਂ ਘੁੰਮਣ।
ਘੁੰਮਣ ਸਵਾਹ ਚੱਲੇ ਆ ਗਾਇਸ, ਕੱਲ ਨੂੰ ਤੀਆਂ ਨੇ। ਤੀਆਂ ਤੋਂ ਪਹਿਲਾਂ ਇਹ ਆਪ ਠੀਕ ਹੋ ਗਈ ਆ, ਮੈਨੂੰ ਬਿਮਾਰ ਕਰਤਾ ਵਾ।
ਮੈਂ ਵੀ ਕੀ ਠੀਕ ਆ, ਹਜੇ ਮੈਂ ਵੀ ਬਿਮਾਰ ਆ, ਮੇਰੀ ਵੀ ਦਵਾਈ ਚੱਲਦੀ ਆ।
ਹਾਂ ਹਾਂ, ਪਰ ਮੈਨੂੰ ਪਤਾ ਨਹੀਂ ਕੀ ਹੋ ਗਿਆ ਇੱਕਦਮ, ਦੇਖਿਓ।
ਗਰਮੀ ਕਰਕੇ ਹੋਣਾ।
ਐ ਤੈਨੂੰ ਕੁਛ ਨਹੀਂ ਹੋਇਆਗਾ,
ਹਮ, ਢਿੱਡ ਖਰਾਬ ਹੋ ਗਿਆ ਵਿੱਚ ਮੈਨੂੰ ਘਬਰਾਹਟ, ਉਲਟੀਆਂ ਐ ਲੱਗੀ ਜਾਂਦਾ।
ਤੈਨੂੰ ਟੱਟੀਆਂ ਨੂੰ। ਤੇ ਚਲੋ ਗਾਇਸ ਹੁਣ
ਆਪਾਂ ਡੱਬੀਆਂ ਵੀ ਲੈ ਕੇ ਆਉਣੀਆਂ ਨਾ।
ਹਾਂ
ਹੂੰ
ਗਾਇਜ਼, ਇੱਕ ਸੱਚ ਮੈਂ ਸੁਨੇਹਾ ਦੇਣਾ ਸੀਗਾ, ਜਿਹੜੇ ਅਠਾਈ ਤਰੀਕ ਤੋਂ ਬਾਅਦ ਕੋਰੀਅਰ ਬੁੱਕ ਹੋਏ ਆ ਨਾ, ਉਹ ਥੋੜੇ ਜਿਹੇ ਲੇਟ ਆਉਣਗੇ, ਚਾਰ ਪੰਜ ਦਿਨ ਲੱਗਣਗੇ। ਕਿਉਂਕਿ ਕੀ ਆ, ਇੱਕ ਪਹਿਲਾਂ ਤਾਂ ਇੱਕ ਰੱਖੜੀ ਦਾ ਕਾਰਨ ਹੈ ਹਨਾ, ਵੀ ਰੱਖੜੀ ਨੂੰ ਪਹਿਲ ਦਿੱਤੀ ਜਾਂਦੀ ਹੈ ਕੋਰੀਅਰ ਨੂੰ। ਤੇ ਦੂਸਰੀ ਗੱਲ, ਸਾਨੂੰ ਡੱਬੀਆਂ ਨਹੀਂ ਮਿਲ ਰਹੀਆਂ ਸੀਗੀਆਂ ਜਿਹੜੇ 'ਚ ਆਪਾਂ ਪੈਕ ਕਰਨਾ। ਤੇ ਉਹ ਡੱਬੀਆਂ ਅਸੀਂ ਕੱਲ ਵੀ ਲੈਣ, ਕੱਲ ਵੀ ਬਾਰਿਸ਼ ਹੋਣ ਲੱਗ ਗਈ, ਪਰਸੋਂ ਵੀ ਹੋਣ ਲੱਗ ਗਈ। ਅੱਜ ਹੁਣ ਅਸੀਂ ਚੱਲੇ ਆ, ਅੱਜ ਮੀਂਹ ਨਹੀਂ ਪੈ ਰਿਹਾ। ਆ ਦੇਖੋ ਟੀ ਵੀ ਐਸ ਖੁੱਲੀ ਇੱਥੇ।
ਹੂੰ
ਹਾਂ, ਆਵਾਂਗੇ ਇੱਥੇ ਪਤਾ ਕਰਕੇ ਜਾਵਾਂ।
ਤੇ ਚਲੋ ਗਾਇਸ, ਹੁਣ ਆਪਾਂ ਚੱਲਦੇ ਹਾਂ, ਫਿਰ ਤੁਹਾਨੂੰ ਜਿੱਥੇ ਚੱਲਦੇ ਉੱਥੇ ਚੱਲ ਕੇ ਮਿਲਦੇ ਹਾਂ, ਠੀਕ ਹੈ।
ਉਹ ਲੈ ਕੇ ਆਏ
ਤਾਂ ਗਾਇਸ, ਆਪਾਂ ਬਾਜ਼ਾਰ ਆਏ ਸੀਗੇ। ਬਾਜ਼ਾਰੋਂ ਆਪਾਂ ਪਹਿਲਾਂ ਲਿੱਤੀਆਂ ਨੇ ਤੁਹਾਡੇ ਲਈ ਡੱਬੀਆਂ,
ਤੁਹਾਡੇ ਲਈ, ਤੁਹਾਡੇ ਲਈ ਡੱਬੀ।
ਤੁਹਾਡੇ ਲਈ ਤੁਹਾਡੇ ਲਈ ਵੀ ਤੁਹਾਨੂੰ ਹੀ ਭੇਜਣੀਆਂ ਨੇ, ਫਿਰ ਤੁਹਾਡੇ ਲਈ ਡੱਬੀਆਂ ਲਿੱਤੀਆਂ ਨੇ।
ਆਹੋ, ਤੁਹਾਡੇ ਲਈ ਵੀ ਤੁਹਾਨੂੰ ਭੇਜਣੀ ਆ ਭਾਵੇਂ।
ਤੇ ਹੁਣ ਆਪਾਂ ਚੱਲੇ ਆ ਇਹਨਾਂ ਤੇ ਹੱਥ ਹੁਣ ਆਪਾਂ ਹੁਣ ਆਪਾਂ ਚੱਲੇ ਆ ਹੱਥ ਸਜਾਉਣ।
ਇਹਦੇ ਤਾਂ ਮਸਾਂ ਹੀ ਚਿਹਰੇ ਤੇ ਸਮਾਈਲ ਆਈ ਹੈ।
ਹੱਥ ਸਜਾਉਣ।
ਦੇਖਿਓ ਮੇਰਾ ਮੂੰਹ ਕਿੰਨਾ ਸੋਹਣਾ ਲੱਗਦਾ।
ਮੰਮਾ, ਮੰਮਾ ਫੜਿਓ।
ਦੇਖਿਓ ਗਾਇਸ, ਮੇਰੇ ਫੇਸ ਤੇ ਕਿੰਨਾ ਕੁ ਗਲੋ ਆ, ਦੱਸਿਓ।
ਮੇਰੇ ਦੇਖੋ,
ਹੂੰ ਮੇਰੇ ਦੇਖੋ ਤੁਸੀਂ ਕਿੰਨਾ ਗਲੋ ਆ। ਦੇਖੋ ਹੁਣ ਬਹੁਤ ਜ਼ਿਆਦਾ ਮੇਰੇ ਆ ਫਰਕ ਪੈ ਗਿਆ ਨਾ, ਬਹੁਤ ਘਟ ਗਿਆ ਮੇਰੇ ਦਾਗ। ਹੁਣ ਮੈਨੂੰ ਲੱਗਦਾ ਜਿੱਦਣ ਮੈਂ ਲਾਈਵ ਆਉਣਾ, ਮੇਰੇ ਦਾਗ ਦਿਸਣਾ ਨਹੀਂ ਹੈਗਾ।
ਇਹ ਵੀ ਤੁਹਾਨੂੰ ਟ੍ਰੀਟਮੈਂਟ ਦੱਸਾਂਗੇ।
ਹਾਂ, ਉਹ ਲਿਆ, ਮੈਂ ਵੀ ਗੋਲਡ ਲਾ ਕੇ ਪਹਿਲਾਂ ਹੀ ਪਾ ਲਾਂ ਪਰਸ ਚ ਸਾਲੇ, ਫੇਰ ਉੱਥੇ ਸਾਹਮਣੇ ਕਰ ਲਾ ਕੇ ਕਾਸ ਨੂੰ ਕਿਸੇ ਦੇ ਪਾਉਣਾ।
ਮੰਮਾ ਧਾਗਾ
ਹਾਂ,
ਧਾਗਾ ਵੀ ਲਾ ਲਾ।
ਮੈਂ ਗੱਠਾਂ ਪਤਾ ਨਹੀਂ ਕਿਵੇਂ ਮਾਰੀਆਂ ਨੇ ਯਾਰ।
ਆਏ ਤੇ ਹਾਂ ਦੇਖੋ, ਮੈਂ ਵੀ ਆਪਦੇ ਹੱਥ ਪੈਰ ਖਾਲੀ ਕਰ ਲਾਂ, ਹੱਥ ਪੈਰ ਨਹੀਂ, ਇਕੱਲੇ ਹੱਥ ਹੱਥ। ਹਾਏ ਰੀਤਿਆ ਫੜੀ ਯਾਰ, ਮੈਨੂੰ ਭੁੱਖ ਵੀ ਲੱਗੀ ਆ, ਫੜੀ।
ਤੇ ਖਾ ਲਓ।
ਚਲੋ ਗਾਇਸ, ਹੁਣ ਆਪਾਂ ਥੋੜੇ ਜਿਹਾ ਹੱਥ ਸਜਾ ਲਈਏ, ਫਿਰ ਤੁਹਾਨੂੰ ਮਿਲਦੇ ਆ।
ਹਾਂਜੀ, ਹੁਣ ਅਸੀਂ ਆਏ ਸੀਗੇ ਕਿੱਥੇ? ਆਪਾਂ ਆਏ ਸੀਗੇ, ਆਪਾਂ ਕਿੱਥੇ ਆਏ ਹਾਂ?
ਮਹਿੰਦੀ ਲਵਾਉਣ, ਮਹਿੰਦੀ ਲਵਾਉਣ
ਮਹਿੰਦੀ ਲਵਾਉਣ। ਦੇਖੋ ਜੀ,
ਲਗਾਈ
ਮਹਿੰਦੀ ਆਈ।
ਹਾਂ, ਮਹਿੰਦੀ ਲੱਗ ਰਹੀ ਹੈ। ਆਪਾਂ ਆਏ ਸੀ ਫੀਲਡਗੰਜ ਅੱਜ। ਹਾਂ।
ਵਧੀਆ ਜਿਹੀ ਲਾਇਓ ਬੈਕ ਤੇ। ਅੱਛਾ, ਅਰੇਬਿਕ ਬਚ ਗਿਆ।
ਦੋਸਤੋ, ਇਹਨਾਂ ਨੇ ਮੈਂ ਤਾਂ ਚੋਰੀ ਚੋਰੀ ਬਲੌਗ ਸਟਾਰਟ ਕਰ ਲਿਆ। ਗਾਇਸ, ਮੰਮੀ ਹੁਣੀ ਆ ਗਏ ਮਹਿੰਦੀਆਂ ਲਵਾ ਕੇ।
ਆ ਦੇਖ ਗਾਇਸ, ਮਹਿੰਦੀ ਪੂਰੀ ਲੱਗ ਚੁੱਕੀ ਆ ਇੱਧਰ,
ਗਾਇਸ, ਆਪਣੇ ਭਟੂਰੇ ਓਏ ਸਾਰੇ ਨਾ ਕੱਢ, ਠੰਡੇ ਹੋ ਜਾਣਗੇ, ਵਿੱਚ ਹੀ ਰੱਖ ਲਾ, ਇੱਕ ਇੱਕ ਕਰਕੇ ਕੱਢਾਂਗੇ।
ਅਰੇਬਿਕ ਸਟਾਈਲ ਆਈ ਆ। ਉਧਰ ਰੀਤ ਦੇ ਵੀ ਲੱਗੀ ਆ, ਦਿਖਾ ਦੇ।
ਲੋ ਗਾਇਸ, ਦੇਖ ਲਓ, ਮੇਰਾ ਹੱਥ ਬਹੁਤ ਠਰੇ ਹੋਏ ਨੇ ਗਾਇਸ।
ਗਾਇਸ, ਰੀਤ ਗਾਇਸ, ਇੱਧਰ ਮੰਨੂ ਸਾਡੀ ਸਬਜ਼ੀ ਆ।
ਮੰਦੀ ਉਰੇ ਆ।
ਤੇ ਗਾਇਸ, ਹੁਣ ਆਪਾਂ ਖਾਣ ਲੱਗੇ ਆ ਭਟੂਰੇ ਛੋਲੇ। ਭੁੱਖ ਲੱਗੀ ਆ ਗਾਇਸ। ਅਸੀਂ ਸਵੇਰ ਦੀ ਦੋਨਾਂ ਨੇ ਕੁਛ ਨਹੀਂ ਖਾਧੀ, ਉਹ ਕਿਸੇ ਧੱਕੇ ਖਾਦੇ।
ਨਹੀਂ, ਜਦੋਂ ਰੋਟੀ ਖਾਣ ਦਾ ਟਾਈਮ ਹੁੰਦਾ ਤਾਂ ਧੱਕੇ ਖਾਣ ਚਲੇ ਜਾਂਦੇ ਹੋ।
ਗੁਰਦੁਆਰੇ ਜਾਣ ਨੂੰ ਧੱਕੇ ਖਾਣ ਕਹਿੰਦੇ ਆ।
ਗੁਰਦੁਆਰੇ ਤਾਂ ਬਾਅਦ ਚ ਗਏ ਆ ਤੁਸੀਂ,
ਹੈ ਮੇਰੇ ਬਚ ਗਏ ਆ।
ਪਹਿਲਾਂ ਖਬਰਾਂ ਕਿੱਥੋਂ ਕਿੱਥੋਂ ਧੱਕੇ ਖਾ ਕੇ ਆਏ ਆ। ਆਹ ਦੇਖ ਇੱਧਰ, ਇੱਧਰ ਸਟਾਈਲ ਦੇ ਤੂੰ।
ਗਾਇਸ, ਓਏ ਇੰਨਾ ਕੀ ਕਰਨਾ, ਸ਼ਾਮੀ ਤੜਕਾ ਖਾਵਾਂਗੇ।
ਐ ਚੱਲਦਾ। ਮਾਣਾ ਕਿੱਥੇ ਆ?
ਚਲ ਪਲਾ ਦੇ,
ਇਹ ਮਾਣੀਏ
ਅੱਛਾ, ਤੇ ਚਲੋ ਦੋਸਤੋ, ਹੁਣ ਆਪਾਂ ਖਾਣੇ ਖਾ ਪੀ ਕੇ
ਚਲੋ ਮੈਂ ਵੀ ਖਾਣੇ, ਚਲੋ ਫਟਾਫਟ।
ਆ ਤਾਂ ਖਾ ਕੇ ਆਇਆ, ਝੂਠ ਬੋਲਦੇ ਤਾਲ।
ਫਿਰ ਮਿਲਦੇ ਆਂ। ਦੋਸਤੋ, ਆਪਾਂ ਇੱਧਰ ਆ ਗਏ ਆ। ਗਾਇਸ, ਉਹ ਦੇਖੋ ਗਾਇਸ, ਨਾਨੀ ਆਈ ਸਾਡੀ। ਨਾਨੀ
ਆ ਦੇਖੀ ਇੱਧਰ ਆ ਦੇਖੀ, ਛਪਾ ਤੇ ਉਹਦੇ ਦੰਦ
ਉਹ ਨਹੀਂ ਮੇਰੇ ਵਾਲੇ ਕਹੋ ਕਹੋ।
ਗਾਇਸ, ਆ ਦੇਖੋ ਇੱਧਰ।
ਮਾਰੇ ਨੇ, ਆ ਦੰਦ ਮਾਰੇ ਨੇ।
ਗਾਇਸ, ਆ ਦੇਖੋ। ਕੋਈ ਗੱਲ ਨਹੀਂ ਬੱਚੇ, ਕੋਈ ਗੱਲ ਨਹੀਂ।
ਮੰਮੀ, ਮਹਿੰਦੀ ਲੱਥ ਗਈ ਮੂੰਹ ਨਾਲ।
ਗਾਇਸ, ਆ ਦੇਖੋ ਇੱਧਰ।
ਆ ਦੇਖੀ, ਪੰਜਾਂ ਮਿੰਟਾਂ ਚ ਕਿੰਨੀ ਮਹਿੰਦੀ ਚੜ ਗਈ।
ਜਾਲੀ
ਦੋ ਮਿੰਟਾਂ ਚ ਉਤਰ ਜਾਣੇ ਕੱਲ ਨੂੰ ਇਹ।
ਸੱਚੀ।
ਹਾਂ, ਕੱਲ ਦਾ ਦਿਨ ਰੱਖੂ।
ਗਾਇਸ, ਸਾਡੀ ਮੀਨਾ ਆਂਟੀ ਦੀ ਕੁੜੀ ਮਹਿੰਦੀ ਲਾਣ ਆਈ ਹੋਈ ਆ।
ਇੱਕ ਮਿੰਟ ਰੇ, ਬਸ ਇੱਕ ਦਿਨ ਹੀ ਰਹਿੰਦੀ ਆ ਇਹ।
ਇੱਕੋ ਦਿਨ ਮੈਂ ਚਾਹੁੰਦੀ ਰਵੇ ਬਸ।
ਗਾਇਸ, ਆ ਦੇਖੋ ਇੱਧਰ ਪਲੰਬਰ ਸਾਡਾ।
ਗਾਇਸ, ਰੀਤ ਸੂਟ ਲਿਆਈ ਆ ਬਹੁਤ ਸੋਹਣਾ।
ਦਿਖਾ।
ਗਾਇਸ, ਆਪਾਂ ਫੋਟੋ ਲਾਵਾਂਗੇ ਤੇ ਦੱਸਣਾ, ਤੁਸੀਂ ਦੱਸਣਾ ਮਾ ਸਾਰਿਆਂ ਨੇ ਕਿੱਦਾਂ ਦਾ।
ਬਾਜ਼ਾਰੋਂ ਤਾਂ ਅਸੀਂ ਮਹਿੰਦੀ ਵੀ ਲਵਾ ਕੇ ਆਂਦੀ ਆ ਤੇ ਮੈਂ ਵੀ ਲਵਾਈ ਆ।
ਤੂੰ ਟੇਕ ਕੇ ਬੈਠਦਾ ਨਹੀਂ ਲੈ ਕੰਮ
ਕਾਲੇ ਕਾਲੇ ਹੱਥ।
ਕੋਈ ਨਾ, ਕਾਲੇ ਕਾਲੇ ਠੀਕ ਆ ਸਾਨੂੰ।
ਕਰਨਾ ਤਾਂ ਪਿਆ ਇਧਰੋਂ।
ਅੱਛਾ, ਤਾਂ
ਚੱਲ
ਪਰ ਇਹ ਇਹ
ਦੋਸਤੋ,
ਮੈਂ ਫੋਟੋ
ਮਹਿੰਦੀ ਦੂਜੀ ਆ, ਉਹ ਪੰਜ ਮਿੰਟਾਂ ਵਾਲੀ ਆ, ਉਹ ਤਾਂ ਚੜ ਗਈ ਮਿਰਚੀ ਮਹਿੰਦੀ ਤਾਂ।
ਹਾਂ ਦੋਸਤੋ, ਆਪਾਂ ਇੱਧਰ ਕਾਲਾ ਪਰਨਾ ਬੰਨਿਆ ਹੋਇਆ ਅੱਜ ਤੇ ਐਡੀਡਾਸ ਦੀ ਟੀ-ਸ਼ਰਟ ਪਾਈ ਹੈ।
ਮੈਂ ਵੀ ਬਸ ਲਵਾ ਕੇ
ਮੈਂ ਤਾਂ ਕੱਪੜੇ ਦਿਖਾਣਾ ਆਪਣੇ, ਤੁਹਾਨੂੰ ਪਤਾ ਮੇਰਾ ਆਪਾਂ ਨੂੰ ਕੱਪੜੇ ਦਿਖਾਣ ਚ ਹੀ ਵਧੀਆ ਲੱਗਦਾ ਵਾ।
ਇਹ ਮਨਿੰਦਰ ਵੀਰਾ ਧੋਊਗਾ ਮੇਰਾ।
ਕੀ ਉਹ ਜਾ ਤੂੰ ਭੈਣੇ। ਗਾਇਸ, ਇੱਧਰ ਸਾਡੇ ਲਾਲੀ ਪਤਾ ਨਹੀਂ ਕੀ ਲਿਪਸਟਿਕ ਜੀ ਪਈ ਇੱਥੇ। ਗਾਇਸ, ਸਾਡੇ ਘਰੇ ਕੁਝ ਖਾਣ ਨਹੀਂ ਹੈ, ਡਰੈਸਿੰਗ ਟੇਬਲ
ਡਰੈਸਿੰਗ ਚ ਕੁਛ ਖਾਣ ਨੂੰ ਹੁੰਦਾ ਵਾ।
ਪਤਾ ਨਹੀਂ ਕੀ ਕਰਦੇ ਫਿਰ। ਹੱਸਦਾ ਕਿਵੇਂ ਆ?
ਅੰਬਰ ਦੇ ਇੱਧਰ, ਇੱਕ ਮਿੰਟ, ਵਲੌਗ ਬੰਦ ਕਰ।
ਗਾਇਸ, ਇੱਕ ਮਿੰਟ, ਤੈੜ ਤੈੜ ਹੋ ਜੇ।
ਉਰੇ ਆ।
ਦੋਸਤੋ, ਹੁਣ ਆਪਾਂ ਪਰਨਾ ਤਾਰਤਾ ਫਿਰ ਤੇ ਆਪਾਂ ਜੂੜੀ ਚ ਆ ਗਏ ਆ। ਤੇ ਗਾਇਸ, ਗੁਰੀ ਮੇਰੀ ਗੋਦੀ ਚ ਆ ਤੇ ਸਾਰੇ ਜਣੇ ਇੱਥੇ ਬੈਠ ਕੇ ਡਿਨਰ ਕਰ ਰਹੇ ਆ ਤੇ ਉਹ ਸਾਡੀ ਨਾਨੀ ਬੈਠੇ। ਨਾਨੀ, ਕਿੱਦਾਂ ਬਣਿਆ ਖਾਣਾ ਦਾਣਾ?
ਬਹੁਤ ਵਧੀਆ।
ਬਹੁਤ ਵਧੀਆ ਨਾ। ਤੂੰ ਕੀ ਉਂਗਲਾਂ ਮਾਰਦਾ ਮੂੰਹ ਚ? ਫੜਿਆ ਗਿਆ ਤੂੰ, ਫੜਿਆ ਗਿਆ। ਗਾਇਸ, ਪਾਪਾ ਸਰਵ ਕਰ ਰਹੇ ਨੇ ਸਾਡੇ ਤੇ ਰੁਕੋ ਜੋ, ਰੁਕੋ ਜੋ। ਗਾਇਸ ਗਾਇਸ ਮੰਮਾ ਸਾਡੇ ਇੱਧਰ ਰੋਟੀ ਬਣਾ ਰਹੇ ਨੇ। ਮੰਮੀ ਉੱਤਰਦਾ ਨਹੀਂ ਪਿਆ।
ਬਿਮਾਰ ਬੰਦੇ ਨੂੰ ਤੰਗ ਕਰਦੇ ਆ।
ਆ ਸ਼ਰਾਰਤਾਂ ਕਰਦਾ ਵਾ,
ਓਏ
ਤਾਂ ਕਰਦਾ ਇਹ।
ਆਵਾਂ ਮੈਂ?
ਮੰਮਾ ਬੁਲਾਉਂਦੇ ਆ।
ਹਾਏ, ਦੌਕਾ ਵੀ ਦੋ ਨਾ ਤਾਂ ਵੀ ਸਿਰ ਚ ਚੱਬ ਕੇ ਪੈਂਦੇ ਮੇਰੇ ਤਾਂ ਜੀ।
ਆਯੂ ਮੰਮਾ ਦੇ ਵਲੋਗ ਬਣਾਓ ਕਹਿੰਦਾ।
ਗੁਰਵੀਰ, ਆਈਸ ਕਿੱਥੇ ਆ?
ਆਇਸ਼ ਕਿੱਥੇ ਆ? ਨੋਜ਼ ਕਿੱਥੇ? ਨੋਜ਼ ਨੋਜ਼ ਆ ਰਿਹਾ ਨੋਜ਼।
ਲੈ ਲਓ ਖਾਣੇ ਰੋਟੀ ਅੱਧੀ ਲੈ ਲਓ। ਅੰਮੀ, ਤੁਸੀਂ ਅੱਧੀ ਲੈ ਲਓ।
ਆਈਸ ਕਿੱਥੇ ਆ? ਆਈ ਆਈ ਆਈ, ਡਿੱਪਰ ਮਾਰ ਮਾਰ ਦੱਸਦਾ।
ਡਿੱਪਰ ਮਾਰ ਦੇ ਮੰਮਾ ਨੂੰ, ਮੰਮਾ ਨੂੰ ਡਿੱਪਰ ਮਾਰ ਦੇ।
ਅੰਦੋ ਚਲੋ, ਤੂੰ ਵੀ ਖਾ ਰੋਟੀ ਪਹਿਲਾਂ।
ਉਹ ਜਾ ਰੋਟੀ ਖਾ ਲੈ ਮੰਮਾ ਨੂੰ ਦੇ ਕੇ, ਚੱਲ ਉੱਤਰ ਜਾ ਹੁਣ,
ਉਹ ਤੂੰ ਵੀ ਰੋਟੀ ਖਾ ਲੈਣਾ।
ਚੱਲ ਜਾ ਉੱਤਰ ਜਾ।
ਮੈਂ ਹੱਥ ਧੋ ਕੇ ਖਾਊਂਗੀ ਇਹਨੂੰ।
ਗਾਇਸ ਆ ਦੇਖ
ਅੱਛਾ, ਚਲੋ ਕੋਈ ਨਾ, ਤੇ ਖੇਡੀ ਜਾਣਾ ਚ। ਚਲੋ ਪੁੱਤ।
ਸਾਬਣ ਨਾਲ ਧੋ ਕੇ
ਗਾਇਸ, ਇਹ ਦੇਖੋ, ਸ਼ੁਕਰ ਹੈ ਉਤਰੇ ਗਾਇਸ।
ਹੁਣ ਦਾਗ ਬੱਚੇ ਤੋਂ ਚੜੇ ਨਹੀਂ ਹੈ।
ਦੀਦੀ ਆਪਣੇ ਆਪ ਕਹਿੰਦੇ ਕਾਕਾ।
ਕਿੱਥੇ ਕਾਕਾ? ਇੱਥੇ ਆ ਓਸ਼ੀ।
ਓਕੇ।
ਗਾਇਸ ਚਲੋ ਹੁਣ ਆਪਾਂ ਰੋਟੀ ਖਾਣੇ ਆ। ਅੱਜ ਗਾਇਸ ਖਾਣੇ ਦਾਣੇ ਚ ਦੇਖਦੇ ਆ ਆਪਾਂ ਕੀ ਬਣਿਆ ਵਾ। ਗਾਇਸ ਸਭ ਤੋਂ ਪਹਿਲਾਂ ਹੈਗਾ ਸਾਰੇ ਵਾਸਤੇ ਇੱਕ ਦੁੱਧ ਮਲਾਈ ਵਾਲਾ, ਤੇ ਫਿਰ ਗਾਇਸ ਰੋਟੀਆਂ ਨੇ, ਫਿਰ ਗਾਇਸ ਹੈਗੀ ਆਪਣੀ ਕਿਹੜੀ ਦਾਲ ਉਹ
ਮਾਸ਼ਾਅੱਲਾ।
ਮਾਸ਼ਾਅੱਲਾ ਦੀ ਦਾਲ। ਹਾਂਜੀ ਕੀ ਹੋ ਗਿਆ?
ਲੈ ਗਿਆ ਅਜੇ ਤੇ ਭੰਗੜਾ ਪੈਂਦਾ ਸ਼ੀਸ਼ੇ ਮੂਹਰੇ।
ਬਾਹਰ ਗਿਆ ਯਾਰ।
ਗੁਰੂ ਗਿੱਧਾ ਪਾ ਦੇ, ਗਿੱਧਾ ਗਿੱਧਾ ਪਾ ਦੇ,
ਗਿੱਧਾ ਪਾ ਦੇ ਗਾਇਸ।
ਪੰਗਾ ਪਾ ਲਓ, ਪੰਗਾ ਪਾ ਲਓ, ਪੰਗਾ ਪਾ ਲਓ।
ਗਿੱਧਾ
ਗਿੱਧਾ ਪਾ ਦੇ ਗਾਇਸ, ਗਿੱਧਾ ਪਾ ਦੇ।
ਸੌਰੀ ਗਾਇਸ, ਤੁਸੀਂ ਨਾ ਪਾਓ। ਗਾਇਸ ਕੰਟੀਨਿਊ ਦੁਬਾਰਾ।
ਗਾਇਸ, ਗਿੱਧਾ ਪਾ ਦੇ।
ਗਾਇਸ ਆਪਣੀ ਖਾਣੇ ਦਾ ਚਾਹੀਦਾ ਅੱਜ ਸਾਰਿਆਂ ਵਾਸਤੇ ਮੱਛਰ ਮੱਛਰ ਵਾਲਾ ਦੁੱਧ।
ਆ ਮੱਛਰ ਡਿੱਗ ਗਿਆ ਵਿੱਚ, ਤੂੰ ਹੀ ਸਿੱਟਿਆ ਵਾ ਹੁਣ, ਚੰਗਾ ਭਲਾ ਸੀ ਦੁੱਧ।
ਹਾਂ ਪੁੱਤ,
ਚਲੋ ਕੋਈ ਨਹੀਂ, ਮਾੜਾ ਮੋਟਾ ਚੱਲਦਾ। ਗਾਇਸ ਇੱਧਰ ਹੈਗੀ ਹੈ ਮਾਸ਼ਾਅੱਲਾ ਦਾਲ ਤੇ ਗਾਇਸ ਖਾ ਰੋਟੀਆਂ ਤੇ ਗਾਇਸ ਚਟਨੀ।
ਚਲੋ ਦੁੱਧ ਤੇ ਮੱਛਰ ਡਿੱਗ ਕੱਢਿਓ।
ਉਹ ਆ ਗਿਆ ਰੋਲਾ ਪਾਉਂਦਾ। ਹਾਂ ਹਾਂਜੀ ਮੰਮਾ ਜੀ, ਤੁਸੀਂ ਇਹਨਾਂ ਸਾਰਾ ਡਿਨਰ ਅੱਜ ਤਿਆਰ ਕਿਵੇਂ ਕੀਤਾ?
ਮੈਨੂੰ ਰੋਟੀ ਦਾ
ਪੁੱਛ ਨਾ ਭਰਾਵਾ, ਅੱਜ ਤਾਂ ਮੈਂ ਬਹੁਤ ਉਹ ਬਿਮਾਰ ਆ, ਮੇਰੀਆਂ ਅੱਖਾਂ ਚੜੀਆਂ ਪਈਆਂ,
ਹਾਂ, ਸਾਰੇ ਯੋਰ ਲੱਗ ਗਿਆ ਪਾਪਾ ਕਹਿੰਦੇ।
ਚਲ ਕੋਈ ਗੱਲ ਨਹੀਂ।
ਬੁਖਾਰ ਹੋਇਆ।
ਗਾਇਸ ਇੱਧਰ ਸਾਡੇ ਠੰਡੀ ਠੰਡੀ ਹਵਾ ਛੱਡ ਰਹੀ ਹੈ ਫਰਿੱਜ।
ਹਾਂਜੀ।
ਉਹ ਤੂੰ ਟੱਟੀ ਨਾ ਕੱਢ ਲਈ ਸਾਲਿਆ।
ਨਹੀਂ ਨਹੀਂ ਕਰ ਲੋ, ਨਹੀਂ ਨਹੀਂ ਕਰ, ਚਲੋ ਸੌਂ ਗਿਆ ਆ।
ਓਏ ਕੰਦਰ ਪਾਪਾ ਕਿੱਥੇ ਨੇ? ਬੜੇ ਪਾਪਾ ਕਿੱਥੇ ਆ?
ਪਾਪਾ ਕਹਿੰਦੇ ਤਾਂ ਸਾਰਾ ਜੋਰ ਲਾ। ਚਲੋ ਚੱਕ ਲਾ।
ਗਾਇਸ ਇਹਨੂੰ ਆਪਾਂ ਇੱਕੋ ਸ਼ਬਦ ਸਿਖਾਇਆ, ਪਾਪਾ ਤੇ ਕਹਾ ਨਹੀਂ। ਆ ਦੇਖੋ ਗਾਇਸ, ਚੀਕਾ ਚੈੱਕ ਕਰੋ, ਚੀਕਾ ਮੰਮੀ। ਤਾਂ ਗਾਇਸ ਚਲੋ ਹੁਣ ਆਪਾਂ ਤੁਹਾਨੂੰ ਰੁੱਕ ਕੇ ਮਿਲਦੇ ਆ। ਰੋਟੀ ਪਾਣੀ ਛਕ ਲਈਏ
ਮੇਰੇ ਪਿੱਛੇ ਦੇਖ, ਮੇਰੇ ਪਿੱਛੇ ਦੇਖ।
ਗਾਇਸ, ਰੋਟੀ ਪਾਣੀ। ਹਾਂ ਗਾਇਸ ਰੋਟੀ ਪਾਣੀ ਛਕ ਲਈ ਤੇ ਗਾਇਸ ਆਪਣੇ ਹੈਗੀ ਕੱਲ ਤੀਆਂ, ਮੰਮੀ ਹੁਣੀ ਹੋਣਗੇ ਤਿਆਰ ਸੋਹਣੇ ਸੋਹਣੇ ਮੇਰੇ ਵਾਂਗੂ ਬਣ ਗਏ। ਜਿਵੇਂ ਹੁਣ ਮੈਂ ਰੁਲੇ ਨੇ ਇੰਨੇ ਕੁ ਸੋਹਣੇ ਤਿਆਰ ਹੋ ਗਏ ਹੁੰਦੇ ਆ।
ਬਿੰਦੂ
ਇੰਨੇ ਮਾੜੇ ਦਿਨ ਨਹੀਂ ਆਏ ਜੱਟ ਦੇ।
ਫੜ ਕੇ ਰੱਖ ਦੇ, ਦੇਖੀ।
ਆ ਦੇ ਪੁੱਤ।
Thank you ਵੀਰੇ।
ਸਮਝਾਓ ਯਾਰ ਇਹਨਾਂ ਨੂੰ।
Thank you ਦੇਤੀ ਨਾ ਤੈਨੂੰ ਮੈਂ।
ਏਦਾਂ ਏਦਾਂ ਏਦਾਂ। ਓਏ ਓਏ
ਦੀਦੀ, ਮੈਂ ਸਾਬਣ ਨਾਲ ਧੋਣ ਲੱਗੀ, ਦੇਖਦੇ ਹੁਣ ਉਤਰਦੀ ਕਿ ਨਹੀਂ।
ਹੂੰ ਆ ਜੇ ਉੱਤਰ ਕੇ ਸਵੇਰੇ ਹੋਰ ਲੈ ਕੇ ਲਾ ਲਈ।
ਚਲੋ ਮੈਨੂੰ ਪੁੱਤ, ਚੱਲ ਰੋਟੀ।
ਆਏ ਆ ਵੱਜਿਆ ਮਿਰਚਾ ਕੇ।
ਨਹੀਂ ਨਹੀਂ, ਚੱਲ ਪੁੱਤ ਰੋਟੀ ਖਾ।
ਮੰਮਾ ਨਹਾਈ ਕਰਨੀ ਨਾ, ਕੁਝ ਨਹੀਂ ਆਉਣਾ।
ਕਿੰਨਾ ਰੰਗ ਉਤਰਦਾ।
ਗਾਇਸ ਆ ਦੇਖੋ ਜਾਲੀ ਮਹਿੰਦੀ ਦੇ ਨਤੀਜੇ।
ਦੇਖੀ ਦੇਖੀ, ਰੁਕ, ਦੇਖੀ।
ਇਹ ਤਿੰਨ ਜੋੜੀ ਦੋ, ਇੱਕ ਦੋ ਤੇ ਜੋੜੀ ਵਾਲੇ।
ਉਹਦੇ ਉਹਦੇ ਕਿੰਨਾ ਰੰਗ ਨਿਕਲਦਾ ਵਾ।
ਆਹੋ ਤੁਹਾਡੀ ਭੈਣ ਨੂੰ।
ਕਿਹੜਾ?
ਗਾਇਸ ਸਾਡੀ ਨਾਨੀ ਮਾਂ, ਗਾਇਸ ਇਹ ਸਭ ਤੋਂ ਵਧੀਆ ਤੇ ਪਿਆਰਾ ਜੀ ਆ ਸਾਡੇ ਘਰ ਦਾ।
ਇਹਨੇ ਗਲਤੀ ਕੀਤੀ ਪ੍ਰੀਤ, ਇਹਨਾਂ ਨੂੰ ਫੇਰ ਲਾਣੀ ਸੀਗੀ।
ਆਹੋ।
ਚੁੱਪ ਕਰ ਜਾ ਯਾਰ, ਰੌਲਾ ਹੀ ਬੜਾ ਪਾਉਂਦੇ ਆ ਨਾਨੀ।
ਹਾਂ,
ਆਏ
ਮਿੱਟੀ ਰੋਟੀ ਤੂੰ ਖਾਣਾ ਜਾਂ ਮੈਂ ਪਾਣਾ?
ਉਹ ਮੈਂ ਪੰਜ ਕਰਨਾ ਆਹ ਹੈਗਾ।
ਕੋਈ ਨਾ। ਗਾਇਸ ਸਾਡੇ ਚੱਲ ਨਾਨੀ ਗੱਲ। ਗਾਇਸ ਵੈਸੇ ਤਾਂ ਮੈਂ ਨਾਨੀ ਨੂੰ ਬੜਾ ਤੰਗ ਕਰਦਾ ਕਰਦਾ ਨਾਨੀ ਕਰਦਾ ਮੈਂ ਤੁਹਾਨੂੰ ਤੰਗ ਕਰਦਾ ਨਹੀਂ ਕਰਦਾ?
ਉਹ ਪੈਨ ਫੜੀ ਉਹ ਤੋਂ
ਮੈਂ ਤੰਗ ਨਹੀਂ ਕਰਦਾ। ਮੰਮਾ ਨਾਨੀ ਕਹਿੰਦੀ ਮੈਂ ਤੰਗ ਮੈਂ ਤੰਗ ਨਹੀਂ ਕਰਦਾ। ਮੈਂ ਕਰਦਾ ਤੰਗ? ਦੇਖ ਲਓ ਨਾਨੀ, ਮੈਂ ਕਰਦਾ ਤੰਗ?
ਬਥੇਰਾ ਕਰਦਾ।
ਸਾਰੀਆਂ ਗੱਲਾਂ ਮੰਨਦਾ ਬਸ। ਕਈ ਜਵਾਕਾਂ ਦੇ ਬੜੇ ਬੜੇ ਜਵਾਕਾਂ ਨਾਲੋਂ ਸਹੀ ਆ ਮੈਂ।
ਹਾਂ ਬੱਚਾ,
ਬੜੇ ਜ਼ਿਆਦਾ ਕੰਮ ਇਹ ਤਾਂ ਗੱਲ ਹੈ ਵੈਸੇ।
ਹਾਂ, ਬੜੇ ਬੜੇ ਜਵਾਕ ਬੜੇ ਜਵਾਕਾਂ ਨਾਲੋਂ ਸਹੀ ਆ ਮੈਂ।
ਨਹੀਂ, ਤਿੰਨ ਚਾਰ ਵਾਰ ਸਾਬਣ ਲਾ ਲਏ ਮੈਂ।
ਬੜੇ ਬੜੇ। ਤੇ ਚਲੋ ਦੋਸਤੋ ਆਪਾਂ ਰੋਟੀ ਖਾ ਲਈ, ਫਿਰ ਮਿਲਦੇ ਹਾਂ ਚੌਥੀ ਪੰਜਵੀਂ ਵਾਰ ਕਹਿਣ ਮਿਲਦੇ ਹਾਂ ਗਾਇਸ।
ਹੈਲੋ।
ਗਾਇਸ ਮਾਲਕ ਆਪਣੇ ਹੁਣ ਪਏ ਹੋਏ ਆ, ਨਾਨੀ ਮਾਲਕਾ ਤੇ ਮੈਂ ਮਾਲਕਾ। ਵਰਕਰ ਆਪਣੇ ਫੈਕਟਰੀ ਚਲਾ ਰਹੇ ਆ।
ਵੈਸੇ ਇੱਧਰ ਫਟਕੜੀ, ਉਹ ਫਟਕੜੀ ਗਏ, ਡੱਬੀਆਂ ਆਪਣੀਆਂ ਰੈਡੀ ਹੋ ਗਈਆਂ ਨੇ ਤੁਹਾਡੇ ਲਈ।
ਤੁਹਾਡੇ ਲਈ।
ਗਾਇਸ ਵਰਕਰ ਆਪਣੇ ਲੱਗੇ, ਉਹ ਵਰਕਰ ਹਜੇ ਵਿਹਲਾ ਵਾਲੀ ਛੁੱਟੀ ਚੱਲਦੀ ਪਈ ਬ੍ਰੇਕ ਤੇ ਆ। ਉਹ ਵਰਕਰ ਲੱਗੇ ਹੋਏ ਨੇ ਵਰਕਰ।
ਨਹੀਂ ਗਾਇਸ, ਅਸੀਂ ਕੰਮ ਕਰਕੇ ਫ੍ਰੀ ਹੋਏ ਨੇ।
ਗਾਇਸ ਹੁਣ ਆਪਾਂ ਵਿਹਲੇ ਆ।
ਇਹਨਾਂ ਨੇ ਆਪਦੇ ਕੰਮ ਕਰ ਲਏ ਆ। ਅੱਜ ਚਾਰ ਬੋਤਲਾਂ ਖਾਲੀ ਹੋ ਗਈਆਂ ਏ, ਚਾਰ ਬੋਤਲਾਂ ਪੀਤੀਆਂ ਹੀ ਆਪਣੇ ਚਾਰ ਅੱਜ।
ਗਾਇਸ
ਦੇਖੀ ਦਿਖਾਵਾਂ ਇੱਧਰ, ਇੱਧਰ ਦੇਖ, ਇੱਧਰ ਚਾਰ ਬੋਤਲਾਂ ਪਈ ਆ।
ਅੱਜ ਤੁਹਾਨੂੰ ਚਾਰ ਬੋਤਲਾਂ ਪਲਾਈਆਂ। ਹੈਲੋ ਹੈਲੋ ਗਾਇਸ, ਅੱਜ ਤੁਹਾਨੂੰ ਚਾਰ ਬੋਤਲਾਂ ਪਲਾਈਆਂ।
ਲੀਟਰ
ਅੱਜ ਤੁਹਾਨੂੰ ਚਾਰ ਬੋਤਲਾਂ ਪਲਾਈਆਂ।
ਡੱਬਾ ਓਪਨ ਲੋ।
ਅੱਛਾ, ਅੱਜ ਤੁਹਾਨੂੰ ਬੁਲਾਈਆਂ ਗਈ, ਅਸੀਂ ਨੀ ਪੀਤੀਆਂ, ਤੁਹਾਨੂੰ ਬੁਲਾਉਣੀਆਂ ਸੀ।
ਸਾਡੇ ਮੰਮੇ ਸਾਡੀ ਤੁਸੀਂ ਮਾਂ ਜਦ ਮੇਰਾ ਵਿਆਹ ਹੋ ਗਿਆ ਕਿੱਦਾਂ ਗਾਣਾ ਗਾਉਂਗੇ?
ਹਾਂ, ਮੈਂ ਉਹ ਗਾਣਾ ਗਾਉਂਗੀ, ਪਾਣੀ ਬਾਹਰ ਬੰਨੇ ਦੀਏ ਮਾਏ ਬੰਨਾ ਬੰਨੀ ਬਾਹਰ ਖੜੇ।
ਗਲਤ।
ਹਾਂ,
ਪਾਣੀ ਵਾਰ ਨੰਨੇ ਦੀਏ ਮਾਏ, ਨੰਨਾ ਨੰਨੀ ਬਾਹਰ ਖੜੇ।
ਨੰਨਾ ਨੰਨੀ ਬਾਹਰ ਖੜੇ, ਮਤਲਬ ਉਹਦੀ ਘਰ ਵਾਲੀ ਨੰਨੀ ਹੋਊਗੀ। ਨੰਨੀ ਨੰਨੀ ਜਾਲ ਲੈ ਕੇ ਆਵਾਂਗੇ ਕਿਸੇ ਦੀ ਆਪਾਂ।
ਹਾਂ, ਬੰਨੀ ਨੀ ਨੰਨੀ।
ਹਲੋ, ਇਹਨੂੰ ਛੱਡ ਬਸ ਯਾਰ, ਕੰਮ ਚੱਲਣ ਨਾ ਕਰੋ।
ਦੇਖੋ ਮੈਂ ਕਿੰਨਾ ਮਜ਼ਾਕ ਵੀ ਨਹੀਂ ਕਰਨ ਦਿੰਦੇ ਆ ਮੋਟਾ ਭਾਈ।
ਆਹ ਦੇਖ ਲੈ ਮੋਟੇ ਭਾਈ, ਆਹ ਦੇਖ ਲੈ।
ਹੋਰ ਕਿਤੇ
ਮੈਂ ਨਹੀਂ ਖੋਲੀ।
ਗਾਇਸ ਆਹ ਦੇਖੋ, ਇਹੀ ਬੰਦੇ ਕਰਕੇ ਜਿਹਦਾ ਪੈਕਟ ਲੀਕ ਹੁੰਦਾ ਨਾ, ਇਹ ਬੰਦੇ ਨੂੰ ਕਿਆ ਕਰੋ।
ਕੰਪਲੇਂਟ ਕਰਨੀ ਹੁੰਦੀ ਹੈ ਨਾ, ਇਹਦੇ ਨੰਬਰ ਤੇ ਕਰਿਆ ਕਰੋ।
ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਸਤਾਈ ਅਠਵੰਜਾ ਛੇ ਸੌ ਤੇਤੀ Complaint number.
ਲੈ ਲੈ, ਐ ਖਿੱਚ, ਐ ਕਿ ਤੂੰ ਖਿੱਚਦੀ ਮਿੱਠੀ ਯਾਰ, ਐ ਖਿੱਚੋਗੇ ਤਾਂ ਉੱਤਰ ਨਹੀਂ ਹੈ।
ਯਾਰ ਖਿੱਚਦੀ ਥੋੜੀ ਐ।
ਫੇਰ ਉਹੀ ਗੱਲ, ਕਾਪੇ ਜਾਂਦਾ ਹੁਣ ਪੈ ਗਿਆ।
ਨਾਨੀ ਨਾਨੀ ਲੜ ਪਏ, ਲੜ ਪਏ।
ਤੇਰੀ ਕੁੜੀ ਤੇ ਜਵਾਈ ਲੜ ਪਏ।
ਤੇਰੀ ਕੁੜੀ ਤੇ ਜਵਾਈ ਲੜ ਪਏ।
ਓ
ਉਹ ਨਹੀਂ ਪਤਾ, ਅੱਖ ਲੱਗ ਜਾਂਦੀ ਉਹਦੀ, ਇੱਥੇ ਰੌਲਾ ਪਾਉਣ ਲੱਗ ਜਾਂਦਾ।
ਨਾਨੀ, ਇਹ ਨਹੀਂ ਸਾਲਾ ਸੌਣ ਦਿੰਦੇ ਕਿਸੇ ਨੂੰ, ਨਾ ਸੌਂਦੇ ਆ।
ਨਾਨੀ, ਅਸੀਂ ਇੱਕ ਵਾਰ ਦੋ ਵਾਰ
ਨਾਨੀ, ਚਾਹ ਪੀਣੀ?
ਨਹੀਂ
ਦੁੱਧ ਹੋ ਜੇ ਘੁੱਟ ਘੁੱਟ, ਪੈਗ ਲਾਉਣਾ?
ਨਹੀਂ, ਤੈਨੂੰ ਮੈਂ ਲੱਤ ਕਹਿ ਤੇ ਮਾਰ, ਲੱਤ
ਲੈ ਨਾਨੀ, ਕੁੱਟੀ ਦਾ ਸੀ ਆਪ ਹੀ ਤਾਂ ਡੱਕ ਲੈਂਦੇ ਹੋ, ਭੱਜ ਜਾਂਦੇ ਹੋ।
ਤੋੜ ਲੱਗ ਗਈ।
ਉਹ ਦਰਵਾਜ਼ਾ ਤੋਂ ਹਜੇ ਉਹਦੇ ਚ ਵੀ ਪਈ ਸੀ ਮੰਮੀ ਫਟਕੜੀ ਦਾ।
ਪੈਗ ਲਾਉਂਦੇ ਫਿਰ ਘੁੱਟ ਘੁੱਟ ਹੈ।
ਆਹ ਸੱਚ ਕੱਢੀ ਬਾਹਰ।
ਗਾਇਸ, ਮੈਨੂੰ ਤਾਂ ਨੀਂਦ ਆਈ ਜਾਂਦੀ ਅੱਜ। ਸੋਇਆ ਅੰਮਾ? ਮੰਮਾ ਸੋਇਆ ਹੀ?
ਘਰ ਦੀ ਗੱਡੀ ਡੱਬੀ ਸ਼ੁਕਰਾ ਮੈਂ ਦੇਖ ਲਿਆ।
ਮੰਮਾ ਹੀ ਸੋ ਜਾ।
ਜਾ ਯਾਰ, ਸੌਂ ਜਾ।
ਠੀਕ ਹੈ ਜੀ। ਤਾਂ ਚਲੋ ਦੋਸਤੋ, ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ। ਜੇ ਵਧੀਆ ਲੱਗਿਆ ਹੋਵੇ ਤੇ
ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਸਵੇਰੇ ਤੀਆਂ ਨੇ ਗਾਇਸ।
ਕੱਲ ਨੂੰ ਤੁਹਾਨੂੰ
ਦੋ ਤਿੰਨ ਦਿਨ ਹੋ ਗਏ ਕਹਿੰਦਿਆਂ ਨੂੰ, ਸਵੇਰੇ ਤੀਆਂ ਨੇ, ਸਵੇਰੇ ਤੀਆਂ ਨੇ।
ਮੈਂ ਅੱਜ ਕੱਲ ਨੂੰ ਪੱਕਾ ਨਹੀਂ।
ਸੰਡੇ ਨੂੰ ਤੀਆਂ ਨੇ ਗਾਇਸ, ਸੰਡੇ ਨੂੰ।
ਗਾਇਸ, ਅੱਜ ਤਰੀਕ ਹੈਗੀ ਆ ਆਪਣਾ ਦੋ ਅਗਸਤ।
ਤਿੰਨ
ਉਹਦੇ ਵਿੱਚ ਵਾਲ ਆ।
ਗਾਇਸ, ਤਿੰਨ ਹੋਣ ਲੱਗ ਗਾਇਸ, ਤਿੰਨ ਹੋ ਹੀ ਜਾਣੀ ਹੈ, ਦੋ ਮਿੰਟ ਰਹਿ ਗਏ ਬਸ।
ਦੋ ਅਗਸਤ ਹਿੱਲ ਪੈਂਦੀ ਆ।
ਗਾਇਸ, ਮੇਰਾ ਫੋਨ ਚਾਰਜ ਨਹੀਂ ਹੁੰਦਾ। ਗਾਇਸ, ਜੇ ਕੋਈ ਦਾਨੀ ਸੱਜਣ ਮੈਨੂੰ ਫੋਨ ਗਿਫਟ ਕਰਨਾ ਚਾਹੁੰਦਾ ਤਾਂ ਦੇ ਸਕਦਾ, ਮੇਰਾ ਫੋਨ ਟੁੱਟ ਚੁੱਕਿਆ।
ਆਹ ਦੇਈ ਚੱਕ ਇਹ ਕੱਪੜਾ ਚੱਕ ਚਿੱਟਾ ਜਿਹਾ।
ਤਾਂ ਚਲੋ ਦੋਸਤੋ, ਮਿਲਦੇ ਹਾਂ ਨੈਕਸਟ ਵਲੌਗ। Bye bye.